ਹਾਂਜੀ, ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਕਈ ਦਿਨਾਂ ਬਾਅਦ ਆਪਾਂ ਮਿਲ ਰਹੇ ਹਾਂ। ਮੈਨੂੰ ਥੋੜ੍ਹੇ ਜਿਹੇ ਹੋ ਗਏ ਸੀ ਕੰਮ, ਕੁਝ ਵਿਆਹਾਂ ਸ਼ਾਦੀਆਂ 'ਚ ਹੋ ਗਏ ਸੀ ਬਿਜੀ ਤੇ ਆਪਾਂ ਬਲੌਗ ਬਣਾ ਨਹੀਂ ਸਕੇ। ਅੱਜ ਆਪਾਂ ਆਏ ਹਾਂ ਸਾਗ ਲੈਣ ਤੇ ਸ਼ਹਿਰਾਂ ਵਾਲਿਆਂ ਨੂੰ ਦਿਖਾਵਾਂਗੇ ਵੀ ਖੇਤਾਂ 'ਚ ਸਾਗ ਕਿਵੇਂ ਹੁੰਦਾ ਤੇ ਕਿਵੇਂ ਤੋੜਿਆ ਜਾਂਦਾ ਤੇ ਕਿਵੇਂ ਬਣਦਾ। ਪੂਰਾ ਬਲੌਗ ਦੇਖਦੇ ਰਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮੇਰੇ ਨਾਲ ਮੇਰਾ ਉਹੀ ਯਾਰ ਹੈ, ਦੁਬਾਰੇ ਤੋਂ ਮੂਹਰੇ ਮੂਹਰੇ ਭੱਜਿਆ ਜਾਂਦਾ ਸਾਗ ਦੇ ਚਾਅ 'ਚ। ਦੇਖ ਸਕਦੇ ਹੋ ਟਾਪੋ ਟਾਪ ਹੋ ਰਿਹਾ ਤੇ ਖੇਤ ਦੇਖ ਸਕਦੇ ਹੋ ਤੁਸੀਂ, ਕਣਕਾਂ ਬੀਜ ਗਈਆਂ ਜੀ।
ਇਹ ਇੱਧਰ ਦੀ ਆ ਜਾ।
ਕਹਿੰਦਾ ਇੱਧਰ ਦੀ ਆ ਜਾ ਦਬਾ ਦਬ। ਸ਼ਹਿਰਾਂ ਵਾਲਿਓ, ਆਹ ਹੁੰਦਾ ਸਾਗ ਤੇ ਆਪਾਂ ਤੋੜ ਲਿਆ।
ਪਾਣੀ ਲੱਗਿਆ,
ਪਾਣੀ ਲੱਗਿਆ, ਗੋਡੇ ਗੋਡੇ ਗਾਰਾ ਤੇ ਕਣੀਆਂ 'ਚ ਮੈਂ ਭਿੱਜ ਗਈ।
ਵਿੱਚ ਵੜ ਗਏ।
ਸਾਗ ਦੀ ਹੋ ਰਹੀ ਤੜਾਈ, ਤੁਹਾਨੂੰ ਦਿਖਾਵਾਂਗੇ ਘਰੇ ਜਾ ਕੇ ਸਾਗ ਕਿਵੇਂ ਬਣਦਾ। ਸਾਗ ਹੀ ਸਾਗ ਆਪਣੀ ਚਾਰੋਂ ਤਰਫ। ਜਿਹਨੇ ਖਾਣਾ ਉਹ ਕਮੈਂਟ ਕਰਕੇ ਦੱਸਿਓ। ਆਹ ਤੋੜ ਲਿਆ ਜੀ ਸਾਗ ਆਪਾਂ, ਬਾਥੂ ਲੱਭਦੇ ਹਾਂ ਹੁਣ। ਖੇਤ ਹੈ ਤਾਂ ਚੜ ਗਿਆ। ਓਕੇ, ਸਾਗ ਦੀ ਹੋ ਰਹੀ ਚਰਾਈ। ਇੱਧਰ ਵੀ ਦਿਖਾ, ਇਹਨੇ ਸਾਗ ਖਾਣਾ ਲਾ ਸਕਦਾ। ਦੇਸੀ ਸਰੋਂ ਦਾ ਸਾਗ। ਰੁੱਗ ਤਾਂ ਲਾ। ਇੱਥੋਂ ਰੁੱਗ ਲਾ ਕੇ ਇਧਰੋਂ ਐ ਚੀਰੀ ਜਾਂਦੀ ਹੈ ਮਸ਼ੀਨ, ਟੋਕਾ ਕਰੀ ਜਾਂਦੀ ਹੈ ਨਾਲ ਦੀ ਨਾਲ ਹੀ। ਪੂਰਾ ਸਾਗ ਬਣਦਾ ਹੀ ਦਿਖਾਵਾਂਗੇ ਅੱਜ ਆਪਾਂ। ਮੈਂ ਘੁਮਾਈ ਜਾਂਦਾ ਇਹਨੂੰ।
ਤੜਕਾ ਵੀ ਅੱਜ ਇਹੀ ਲਾਊਗਾ।
ਤੜਕਾ ਵੀ ਸਾਰਾ ਬਣਦਾ ਹੀ ਦਿਖਾ ਦਾਂਗੇ ਸਾਗ, ਜਿਹਨੂੰ ਨਹੀਂ ਆਉਂਦਾ ਬਣਾਉਣਾ ਸਿੱਖ ਜਾਣਗੇ ਆਪਣੇ ਤੋਂ। ਸ਼ਹਿਰਾਂ ਵਾਲਿਆਂ ਨੂੰ ਨਹੀਂ ਆਉਂਦਾ ਕਈਆਂ ਨੂੰ। ਲਓ ਵੀ ਚੁੱਲ੍ਹੇ 'ਤੇ ਬਣਾ ਰਹੇ ਹਾਂ ਆਪਾਂ ਸਾਗ। ਅੱਜ ਤੁਹਾਨੂੰ ਸਾਗ ਬਣਦਾ ਦਿਖਾਵਾਂਗੇ ਸਾਰੇ ਬਲੌਗ 'ਚ। ਜਿਹੜੇ ਸ਼ਹਿਰਾਂ ਵਾਲਿਆਂ ਨੇ ਬਣਾਉਣਾ ਤੇ ਐਂ ਅੱਗ ਬਾਲ ਲਿਓ, ਪਤੀਲੀ ਰੱਖ ਲਿਓ ਤੇ ਪਾਣੀ ਪਹਿਲਾਂ ਗਰਮ ਕਰਨਾ ਧਰ ਦਿਓ। ਸਾਗ ਨੂੰ ਧੋ ਕੇ ਚੰਗੀ ਤਰ੍ਹਾਂ ਪਾਣੀ 'ਚ ਤੇ ਚੁੱਲ੍ਹੇ 'ਤੇ ਬਣਾਵਾਂਗੇ ਆਪਾਂ ਸਾਗ, ਸਿਲੰਡਰ 'ਤੇ ਵਧੀਆ ਨਹੀਂ ਬਣਦਾ। ਇਸ ਤਰ੍ਹਾਂ ਧੋ ਕੇ ਪਤੀਲੀ 'ਚ ਪਾਈ ਜਾਣਾ।
ਚੰਗੀ ਤਰ੍ਹਾਂ ਪਾਲਕ ਪੂਲਕ ਮੇਥੇ ਮੁੱਥੇ ਪਾ ਕੇ ਮੇਕਿੰਗ। ਜਿਹੜੇ ਸਾਗ ਨੂੰ ਪਸੰਦ ਕਰਦੇ ਆ, ਲਾਈਕ ਕਰਦੇ।
ਹੁਣ
ਬਣ ਰਿਹਾ ਜੀ ਸਾਗ।
ਥੱਲੇ ਲੱਗਾ ਹੈ। ਪਾਣੀ ਤਾਂ ਹੋਰ ਲਏਗਾ ਫਿਰ ਹੁਣ।
ਹੂੰ।